ਤੁਸੀਂ ਦੇਖ ਰਹੇ ਹੋ PUNJAB TOP NEWS। ਅੱਜ ਪਿੰਡ ਗੰਬੋਵਾਲ ਵਿਖੇ 117ਵਾਂ ਸੂਫ਼ੀ ਅਤੇ ਸੱਭਿਆਚਾਰਕ ਮੇਲਾ ਬਾਬਾ ਪੀਰ ਗਾਜ਼ੀ ਦੀ ਦਰਗਾਹ ਤੇ ਬੜੀ ਹੀ ਸ਼ਰਧਾ ਨਾਲ ਮਨਾਇਆ ਗਿਆ, ਜਿਸ ਵਿੱਚ ਨਾਮਵਰ ਗਾਇਕਾਂ ਨੇ ਆਪਣੇ ਆਪਣੇ ਫਨ ਦਾ ਮੁਜ਼ਾਹਰਾ ਕਰਕੇ ਆਈਆਂ ਸੰਗਤਾਂ ਦਾ ਮਨ ਮੋਹ ਲਿਆ। ਸੰਗਤਾਂ ਵੱਲੋਂ ਬਾਬਾ ਜੀ ਦੀ ਦਰਗਾਹ ਤੇ ਮੱਥਾ ਟੇਕਿਆ ਤੇ ਆਸ਼ੀਰਵਾਦ ਪ੍ਰਾਪਤ ਕੀਤਾ। ਮੇਲੇ 'ਚ ਸਾਈਂ ਮਧੂ ਜੀ ਜਲੰਧਰ ਵਾਲੇ ਮੁੱਖ ਮਹਿਮਾਨ ਵੱਲੋਂ ਸ਼ਿਰਕਤ ਕਰਦਿਆਂ ਕਿਹਾ ਕਿ ਅਜਿਹੇ ਮੇਲੇ ਪੂਰੇ ਦੇਸ਼ ਵਿੱਚ ਹੋਣੇ ਚਾਹੀਦੇ ਨੇ, ਜਿਹੜੇ ਉਸ ਖੁਦਾ ਦੇ ਨਾਲ ਜੋੜਦੇ ਨੇ ਤੇ ਭਾਈਚਾਰਕ ਸਾਂਝ ਨੂੰ ਵੀ ਬਰਕਰਾਰ ਰੱਖਦੇ ਨੇ। ਰਾਜ ਅਹਿਆਪੁਰ ਵੱਲੋਂ ਸਟੇਜ ਸੈਕਟਰੀ ਦੀ ਸੇਵਾ ਨਿਭਾਈ ਗਈ। ਮੇਲੇ ਦੇ ਪ੍ਰਬੰਧਕਾਂ ਵੱਲੋਂ ਸਾਈਂ ਮਧੂ ਜੀ ਦਾ ਮੋਮੈਂਟਸ ਦੇ ਕੇ ਸਨਮਾਨਿਤ ਕੀਤਾ। ਸਾਈਂ ਜੀ ਵੱਲੋਂ ਆਇਆ ਸੰਗਤਾਂ ਦਾ ਧੰਨਵਾਦ ਵੀ ਕੀਤਾ ਗਿਆ। ਗਾਇਕ ਗੁਰਮੁਖ ਦੁਆਬੀਆ ਦੇ ਗੀਤਾਂ ਨੇ ਸੰਗਤਾਂ ਦਾ ਜਿੱਥੇ ਮਨੋਰੰਜਨ ਕੀਤਾ, ਉੱਥੇ ਹੀ ਸੰਗਤਾਂ ਨੂੰ ਬੰਦਗੀ ਨਾਲ ਵੀ ਜੋੜਿਆ।
ਨੀ ਦੋਸਤੋ, ਸਾਈਂ ਦਾ ਬਹੁਤ ਪਿਆਰ। Thank you Sai. ਉਹ ਰੱਬ ਦੇ ਖਿਲਾਫ ਨੀ ਕੁੱਖਾਂ ਨੂੰ ਉਜਾੜ ਕੇ, ਹਟਦੇ ਕੀ ਲੋਕ ਇਹ ਬੇਦੋਸ਼ੀਆਂ ਨੂੰ ਮਾਰ ਕੇ। ਉਹ ਰੱਬ ਦੇ ਖਿਲਾਫ ਨੀ ਕੁੱਖਾਂ ਨੂੰ ਉਜਾੜ ਕੇ, ਹਟਦੇ ਕੀ ਲੋਕ ਇਹ ਬੇਦੋਸ਼ੀਆਂ ਨੂੰ ਮਾਰ ਕੇ। ਉਹ ਬੰਦ ਕਰੋ ਤੁਸੀਂ, ਬੰਦ ਕਰੋ ਤੁਸੀਂ, ਉਹ ਬੰਦ ਕਰੋ ਤੁਸੀਂ ਮਾੜੀ ਇਹੋ ਲੀਹ ਦੋਸਤੋ।